ਕਰਦੇ ਟੈਂਪਰ ਆਵੋ ਮਾਤੇ ਦੀ ਸੰਗ ਪਾਜੀ ਵਾਸਤਵ ਦੀ ਕਾਲਸਾ ਰਵਾਇਤੀ ਦੀ ਸਭ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਸੈਂਟਰ ਬਰਸੀ ਤੋਂ ਬਰਸੀ ਕਹਿਣਾ ਪੈਂਦਾ ਵੀਰੋ ਬਰਸੀ ਖਾਇਆ ਸਮਝਦੀ ਬਣਾਈ ਜਾਂਦੀ ਇਹ ਇੱਕ ਨਸਲ ਖੁਸ਼ੀ ਹੈ ਇੱਕ ਜ਼ਬਰ ਜੁਲਮ ਇਸ ਜਿਸ ਦੇ ਸੰਬੰਧ ਦੇ ਵਿੱਚ ਮੈਂ ਤਕਰੀਬਨ 2 ਸਾਲ ਤੋਂ ਹਰ ਸਟੇਜ ਤੇ ਹਰ ਮੰਚ ਦੇ ਉੱਤੇ ਆਪਣੀ ਵਾਇਸ ਨੂੰ ਗਲਾ ਮਕਾਰਿਆ ਤੁਸੀਂ ਅੱਜ ਜਿੰਨੇ ਇੱਥੇ ਆਏ ਹੋ ਮੈਂ ਤੁਹਾਨੂੰ ਦੱਸਣਾ ਹੈ ਕਿ ਉਹ ਨਾ ਇਕਲੀ ਪੁੱਤ ਦੀ ਮੌਤ ਹੁੰਦੀ ਮਹਾਰਾਜ ਦਾ ਪਹਾੜਾ ਮੰਨ ਕੇ ਹਰ ਇਨਸਾਨ ਆਪਣਾ ਸਰਬੀਵਾਦ ਦੇ ਕਿਉਂਕਿ ਮਾਰਕ ਦੀ ਮਰਜ਼ੀ ਹੈ ਉਹਦੀ ਫਸਲ ਹੈ ਕੱਚੀ ਵੱਡੇ ਪੱਕੀ ਵੱਡੇ ਕਿੱਥੋਂ ਤੱਕ ਗੱਲ ਬੰਦਣ ਦੇ ਵਿੱਚ ਆ ਜਾਂਦੀ ਹੈ ਪਰੰਤੂ ਜਿਹੜੀ ਮੌਤ ਸਾਡੇ ਸਿਸਟਮ ਦੇ ਕੀਤੀ ਹੈ ਚਾਂਦੀਆਂ ਜਾਂਚ ਏਜੰਸੀਆਂ ਦੇ ਦੁਆਰਾ ਸੋਚ ਸਮਝ ਕੇ ਕੀਤੀ ਗਈ ਹੈ ਇਸੇ ਕਰਕੇ ਦਸ ਕਿਤੇ ਵੀ ਇਹ ਲਗਰੇ ਨਹੀਂ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਤੋਂ ਤਾਂ ਜਾਣੂ ਕਰਵਾਉਣਾ ਅੱਜ ਸਵੇਰ ਸਾਰ ਦਾ ਵੀਡੀਓ ਨੂੰ ਹੋ ਗਿਆ ਜਿੱਦਾਂ ਮੈਂ ਜੋ ਹਾਈ ਕੋਰਟ ਨੂੰ ਕਹਿਣ ਦੇ ਬਾਵਜੂਦ ਵੀ ਸਰਕਾਰ ਕਸ ਤੋਂ ਮਸਲੀ ਹੋਈ ਸੁਪਰੀਮ ਕੋਰਟ ਦੇ ਵਿੱਚ ਹਲਨਾਮਾ ਦੇ ਦਿੰਦੀ ਹੈ ਗਵਰਨਮੈਂਟ ਕਿ ਅਸੀਂ ਸਟੋਪੀ ਵਿਡਰਾਅ ਕੀਤੀ ਉਹ ਕੋਈ ਅਚਾਨਕਰੀ ਕੀਤੀ ਗਈ ਸੀ ਸੋਚ ਸਮਝ ਕੇ ਕੀਤੀ ਗਈ ਸੀ ਅਸੀਂ ਜਾਂਚਣਾ ਤੋਂ ਨਹੀਂ ਮਾਰੇ ਜਾ ਸਕਦੇ ਸੀ ਇਲੈਕਸ਼ਨ ਤੋਂ ਬਾਅਦ ਅਸੀਂ 15 ਦਿਨ ਘਰੇ ਕੰਦੇ ਸੀ ਸਾਡੇ ਕੋਲ ਇੱਕ ਵੀ ਗੱਲ ਮੈਨਿਸਿਪਲ ਤੋਂ ਕੋਈ ਵੀ ਗੇਸ਼ਾ ਸਾਡੇ ਤੱਕ ਪਹੁੰਚ ਨਹੀਂ ਕਰ ਸਕਦੇ ਸੀ ਪਹੁੰਚ ਗਰੋਈ ਹੈ ਜਦੋਂ ਸਾਡੇ ਸਿਸਟਮ ਨੇ ਪੋਸ ਸਕਿਉਰਟੀ ਨੂੰ ਵਿਦਰਾਅ ਕਰਕੇ ਅਨਾਉਂਸ ਕੀਤਾ ਗਿਆ ਜਾਓ ਹੁਣ ਸਿੱਧੂ ਹੁਸੇ ਵਾਲਾ ਕੰਦਾ ਹੁਣ ਮਾਰ ਦਿਓ ਜੇ ਤੁਸੀਂ ਭੱਜ ਕੇ ਆ ਕੇ ਲੋਹੇ ਬੈਠਾਂ ਸਾਨੂੰ ਮਾਰ ਕੇ ਗਏ ਆ ਰੋਜ਼ ਸਾਨੂੰ ਇਸ ਗੱਲ ਲੈ ਦੋ ਸਾਲ ਹੋ ਗਏ ਹਲੇ ਤੱਕ ਅਸੀਂ ਚਾਰ ਫਰੇਮ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਬਹੁਤ ਨਮੀ ਕਹਾਣੀਆਂ ਨੇ ਤੈਂ ਬੜਾ ਸੇਵਤ ਹੈ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਹੀ ਸਾਂਝੀਆਂ ਕਰਨੀਆਂ ਹੁਣ ਸਤੂ ਮੂਸੇ ਵਾਲਾ ਇੱਕ ਵਿਅਕਤੀ ਗੌਕਰ ਤੇ ਇੱਕ ਨੌਜਵਾਨ ਸੀ ਮਾਪਿਆਂ ਦਾ ਕਮਲਪਾਪੂਤ ਸੀ ਇਲਾਕੇ ਦੀ ਸ਼ਾਨ ਸੀ ਉਹਨੂੰ ਮਾਰੇ ਕਿਉਂ ਕਿ ਮੈਂ ਇਸ ਦੇਸ਼ ਦੀ ਰਾਜਨੀਤੀ ਤੋਂ ਇੱਕ ਸਵਾਲ ਪੁੱਛਦਾ ਜੇ ਨਫਰਤ ਸੀ ਦਾ ਕਿਸ ਗੱਲ ਦੇ ਦਾਸ ਸ਼ੋਭਦੀਪ ਸਿੱਧੂ ਇਹ ਉਹਦਾ ਕਿਹੜਾ ਕੰਮ ਕਰਦਾ ਸੀ ਜਿਹੜਾ ਉਹਨੂੰ ਮੌਤ ਦੇ ਘਾਟ ਤੋਂ ਕਾਰਨ ਇਤੋਂ ਛੋਟੀ ਕੋਈ ਸਜ਼ਾ ਹੀ ਨਹੀਂ ਉਹਨੂੰ ਦਿੱਤੀ ਗਈ ਉਹ ਕਾਰਨ ਕੀ ਸੀ ਕਿਤੇ ਉਹ ਆਪਣੀ ਪੰਜਾਬੀ ਦਾ ਕਿਤੇ ਆਪਣੀ ਪੱਗ ਦਾ ਕਿਤੇ ਆਪਣੇ ਧਰਮ ਦਾ ਉਹ ਮਾਚਾਰ ਦਾ ਨਹੀਂ ਕਰ ਰਿਹਾ ਸੀ ਸੋ ਉਹਨੂੰ ਕਿਉਂ ਲੱਗਿਆ ਵੀ ਇਸ ਬੰਦੇ ਨੂੰ ਰਸਤੇ ਚੋਂ ਹਟੋ ਨਹੀਂ ਇੱਕ ਬੇਤਰ ਹੱਲ ਹੈ ਉਹ ਇੱਕ ਅੱਛਾ ਬੁਲਾ ਰਿਹਾ ਸੀ ਭਾਰਤ ਦਾ ਸਭ ਤੋਂ ਵੱਡਾ ਜੀ YouTubeਰ ਹੈ ਤੇ 24 ਕਰੋੜ ਲੋਕ ਉਹਨੂੰ ਫੋਲੋ ਕਰਦੇ ਆ ਉਹਦੇ ਚੈਨਲ ਦੇ ਉੱਤੇ ਕਿਤੇ ਇਹੀ ਤਾਂ ਉਹਦੀ ਮੌਤ ਦਾ ਕਾਰਨ ਨਹੀਂ ਬਣ ਗਿਆ ਕੀ ਤੁਸੀਂ ਕੋਈ ਕਾਬਲ ਬੱਚਾ ਸਾਡੇ ਸਿਧਾਂਤ ਘਰਾਂ ਦੇ ਵਿੱਚ ਪੈਦਾ ਹੋਣ ਦੇਣਾ ਹੀ ਨਹੀਂ ਚਾਹੁੰਦੇ ਇਹਦਾ ਜੋ ਬਿਲਕੁਲ ਤਾਉ ਫੈਸਲੇ ਕਰ ਸਕਦਾ ਪੁਰਾਣੇ ਬੜੇ ਲੋਕਾਂ ਨੇ ਕਰਦੇ ਅਸੀਂ ਗੌਰਤ ਦੇ ਵਿੱਚ ਉਹਨੇ ਜੁਆਇਨ ਕੀਤਾ ਬੜੇ ਲੋਕਾਂ ਨੇ ਸਵਾਲ ਚੁੱਕੇ ਤੋਂ ਫਲਾਨੀ ਪਾਰਟੀ ਚਲਾਜੋ ਤੋਂ ਫਲਾਨੀ ਪਾਰਟੀ ਚਲਾਜੋ ਉਹਨੇ ਇੱਕ ਗੱਲ ਕਹੀ ਸੀ ਵਿਸ਼ਵਾਸ ਰੱਖੋ ਜੇ ਤੁਸੀਂ ਟਿਕੜ ਸਾਫ਼ ਕਰਨਾ ਹੈ ਤੁਹਾਨੂੰ ਟਿਕੜ ਦੇ ਵਿੱਚ ਮਰਨਾ ਪੈਂਦਾ ਹੈ ਉਹਦੇ ਕੋਲ ਇੱਕ ਵਿਧਮ ਸੀ ਇੱਕ ਸੋਚ ਸੀ ਉਹਦੇ ਤਹਿਤ ਉਹਨੇ ਕਹਿਆ ਕੋਈ ਗੱਲ ਨਹੀਂ ਜੇ ਕਿਤੇ ਕੋਈ ਕਮੀ ਵੀ ਹੈਗੀ ਉਹਨੂੰ ਸਾਫ਼ ਕਰਨਗੇ ਪਰ ਤੁਸੀਂ ਪਾਰਟੀਆਂ ਕੈਂਡੀਡੇਟਾਂ ਨਾ ਬਣਦੀਆਂ ਨੇ ਪਾਰਟੀਆਂ ਪਰਸਨਿਟੀਆਂ ਦਾ ਨਾਮ ਬਣਦੀਆਂ ਨੇ ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਮਾਰਾ ਕੇ ਕਿ ਨੰਬਰ ਉਹਦੇ ਵਿੱਚ ਅੱਛੇ ਤੁਹਾਨੂੰ ਇੱਕ ਵਧੀਆ ਕੈਂਡੀਡੇਟ ਭੇਜੋ ਫਿਰ ਦੇਖੋਗੇ ਕੋਈ ਸੁਧਾਰ ਹੁੰਦਾ ਹੈ ਕਿ ਨਹੀਂ ਹੁੰਦਾ ਸੋ ਉਹ ਇੱਕ ਬੜੇ ਬੜੇ ਸੁਧਾਰ ਵੱਲ ਵੱਧ ਰਿਹਾ ਸੀ ਸੋ ਸੰਘਤ ਨੂੰ ਚੰਗਾ ਨਹੀਂ ਲੱਗਿਆ ਸਟੇਟ ਨੂੰ ਚੰਗਾ ਨਹੀਂ ਲੱਗਿਆ ਜਰਨ ਸਾਹਿਬ ਮੈਂ ਤੁਹਾਨੂੰ ਦੱਸਦਾ ਵੀ ਨਾ ਫੁੱਟ ਕੇ ਸਰ ਤੱਕਦੀ ਹੈ ਤੁਸੀਂ ਉਹਨੂੰ ਮਾਰ ਦਿੱਤਾ ਗੱਲ ਨਿਬੜ ਗਈ ਪਰੰਤੂ ਨਵੇਂ ਜੰਵੇਂ ਮੌਸਮ ਦੇ ਨਾਲ ਤੁਹਾਡਾ ਕਿਛ ਟਿਕਾ ਸੀ ਅਜੇ ਤਾਂ ਕੋਈ ਕਿਸੇ ਦੋਗਣ ਕੰਦੇ ਬੱਚੇ ਨੂੰ ਨੋਟਿਸ ਆਇਆ ਦੇਖਿਆ ਇਹ ਨਭਤ ਦੀ ਖਤ ਇਹਸੋ ਪਤਾ ਲੱਗਦਾ ਵੀ ਇਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਵਾਰ ਕੇ ਇੱਕ ਹਊਲ ਕਤਮ ਕੀ ਕਰ ਸੀ ਕਿ ਜਦੋਂ 20 ਕਰੋੜ ਸੜਕਾਂ ਦੇ ਵਿੱਚ ਝੁੰਮਿਆ ਖੁਸ਼ੀ ਦੇ ਵਿੱਚ ਸਭੂਰੇ ਆਉਣ ਦੇ ਨਾਲ ਤਾਂ ਇਹਨਾਂ ਨੂੰ ਜਰਿਆ ਨਹੀਂ ਗਿਆ ਤਾਂ ਇਹਨਾਂ ਨੇ ਉਥੋਂ ਚਿੱਠੀਆਂ ਕਰਤੀਆਂ ਤੇ ਸਟੇਟ ਦੇ 24 ਘੰਟਿਆਂ ਦੇ ਅੰਦਰ ਅੰਦਰ ਦੋ ਸੀਐਮਓ ਬਦਲਦੇ ਹੋਏ ਸਾਡੀ ਪਿੱਛੇ ਨਾਲ ਤੋ ਇਹ ਮੈਂ ਕਹਦਾ ਕਿ ਮੈਂ ਇੱਥੇ ਇੱਕ ਲੰਬਾ ਲੈ ਕੇ ਜਾਣਾ ਸਮਾਂ ਆਇਆ ਇੱਕ ਵੀ ਦਿੰਦਾ ਅਸੀਂ ਅੱਗੇ ਨਿਕਲਣਾ ਤੁਸੀਂ ਸਾਰਿਆਂ ਨੇ ਪਰਵਾਹ ਦੇ ਨਾਲ ਮੋਢਾ ਲਾ ਕੇ ਮੇਰਾ ਸਹਾਰ ਦਿੰਦਾ ਤੁਹਾਡਾ ਕਰ ਮੇਰੀਆਂ ਅਗਲੀਆਂ ਨਸਲਾਂ ਮੀਂਹ ਚੁਕਾ ਚੱਕਣੀਆਂ ਮੈਂ ਆਪਣੇ ਨਗਰ ਤੋਂ ਆਪਣੇ ਇਲਾਕੇ ਤੋਂ ਸਮੂਹ ਪੰਜਾਬ ਦੇ ਜਪੇਸ਼ ਤੱਕ ਵੀ ਸੰਗਤਾਂ ਦਾ ਤੈਅ ਜਨੂ ਧੰਨਵਾਦ ਕਰਦਾ ਕਿ ਤੁਸੀਂ ਮਾਰੇ ਸਮੇਂ ਦੇ ਵਿੱਚ ਮੈਨੂੰ ਹੌਸਲਾ ਦੇ ਕੇ ਇਸ ਕੰਮ ਨੂੰ ਕੀਤਾ ਕਿ ਮੈਂ ਇਸ ਪਤਾਈ ਦੇ ਖਿਲਾਫ ਲੜਦਾ ਰਹਾਂ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਹੈ ਜਦ ਤੱਕ ਸਾਰਨੇ ਤਦ ਤੱਕ ਇਸ ਜਸਟਿਸ ਦੇ ਲਈ ਇਨਸਾਫ ਦੇ ਲਈ ਆਪਾਂ ਅਸਿਰ ਸ਼ਿਕਾਇਤਦੇ ਰਹਾਂਗੇ ਤੁਸੀਂ ਜਿੰਦੇ ਦੂਰੋਂ ਨੇੜੋਂ ਸੰਗਤ ਚ ਲੱਗਾਈ ਹੈ ਪਰ ਮਾਤਾਵਾ ਤੁਹਾਡਾ ਕਦਮ ਕਦਮ ਦੇਖੇਗਾ ਵੀ ਇਨੀ ਸੰਗਤ ਆਈ ਹੈ ਮੰਦਰ ਚਾਹ ਪਾਣੀ ਸਾਰਾ ਮੁਸਤਿਆਰ ਕੋਈ ਵੀ ਬਿਨਾ ਚਾਹ ਪਾਣੀ ਛੱਕੇ ਤੋਂ ਨਾ ਜਾਵੇ ਇੰਨਾ ਕਹਿੰਦਾ ਹੋਇਆ ਤੁਹਾਨੂੰ ਅਗਰ ਇਹਨਾਂ ਕੋਈ ਸ਼ਬਦ ਬੰਦ ਕੱਟ ਗਿਆ ਹੋਵੇ ਸਤਿ ਮਾਫ ਕਰ ਲਿਓਗਾ ਵਾਹਿਗੁਰੂ ਕੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ